ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਓ ਮਾਸੜ।
ਵਧੀਆ ਵਧੀਆ, ਠੀਕ ਹੈ ਨਾ।
ਹਾਂ।
ਧੁੱਪਾਂ ਸੇਕਦੇ ਆ ਬੈਠੇ।
ਸ਼ਾਮਾਂ।
ਆ ਗਏ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ।
ਆ ਗਏ ਪੁਰਾਣੇ ਵਾਲੇ ਟਿਕਾਣੇ ਪਰ।
ਛਾਵਾਂ 'ਚ ਬੈਠੇ।
ਮੈਂ ਪੁਰਾਣੇ ਟਿਕਾਣੇ ਪਰ ਆ ਗਏ ਫੇਰ।
ਅੱਜ ਇਹਦੀ ਮੈਂ ਕਰਨੀ ਸੀ ਸਫਾਈ, ਨਿਕਲਿਆ ਮੋਰੇ ਨੂੰ ਤਾਂ। ਗੇਰ ਕਹਿੰਦਾ ਦੋ ਟੋਕਰੇ ਗੋਹੇ ਦੇ ਮੈਂ ਉਧਰ, ਮਹਾਂ ਪਹਿਲਾਂ ਉੱਥੇ ਹੀ ਚੱਲਦਾ ਮੋਟਰ।
ਅੱਛਾ।
ਫੇਰ ਮੇਰੇ ਇੱਕ ਹੋਰ ਕੰਮ ਯਾਦ ਆ ਗਿਆ। ਕੱਲ੍ਹ ਨੂੰ ਰਣਜੀਤ ਸਿੰਘ ਨਾਲ ਉਧਰ ਵੱਢੇ ਆਉਣਾ ਬਕਾਇਦਾ, ਜਿਹੜਾ ਬਾਜਰੇ ਬੀਜਿਆ ਹੋਇਆ। ਉਹਦੇ ਡੌਲ ਪਰ ਲੀਹ ਜਿਹੀ ਜੰਮੀ ਵੀ ਦਿਖਾ ਸੀ।
ਅੱਛਾ।
ਇੱਕ ਦਿਨ ਮੈਂ ਖੇਤ ਵਿੱਚ ਤਾਂ ਪੱਟ ਗਿਆ ਤੇ ਕਣਕ ਵੀ ਡੱਕੇ ਜੰਮੇ ਵੇ ਤੇ। ਉਸ ਵੇਲੇ ਮੈਂ ਝੱਟ ਸ਼ਾਮ ਨੂੰ ਲਾਤੀ ਤੇ ਉਹ ਪੱਟ ਦਿੱਤੀ ਉਹਦੇ ਵਿੱਚ ਤੇ ਉਹ ਖੜੀ ਤੀ, ਮੈਂ ਇਹਨੂੰ ਸਵੇਰੇ ਕਰੂੰਗਾ। ਮੈਂ ਕਿਹਾ ਪਹਿਲਾਂ ਇਹਨੂੰ ਨਿਬੇੜ। ਉੱਥੇ ਖਾਸਾ ਟਾਈਮ ਲੱਗ ਗਿਆ ਮੇਰਾ। ਉਹ ਫਿਰ ਪੱਟੀ ਹੁਣ ਯਾਰ ਕੰਡੇ ਦਾ ਪਤਾ ਨਹੀਂ ਲੱਗਦਾ, ਹੁਣ ਹੱਥ ਮਚਾਉਂਦੇ ਨਾ ਬਰੀਕ ਵੀ ਟੁੱਟੇ ਹੋਏ ਆ।
ਪਤਾ
ਲੱਗਦਾ ਚੁੱਭਦੇ ਆ। ਇੱਕ ਪੰਡ ਹੋਣੀ ਪੂਰੀ ਜਿਹੜੀ ਲੀਹ ਦੀ, ਮੈਂ ਉਹ ਗੇੜੀ ਕੱਢ ਕੇ। ਇੱਕ ਪੰਡ ਮੈਸਾਂ ਦੀ ਬਣ ਗਈ ਹੋਣੀ, ਉੱਤੇ ਸਾਈਡ ਫੇਰ ਕਰ ਗਿਆ। ਅੱਜ ਇੱਧਰ ਫੇਰ ਰਹਿ ਗਿਆ ਕੰਮ।
ਇੱਥੇ ਸਫਾਈ ਕਰੂੰਗਾ ਨਾ, ਜਿੰਨੀ ਵੀ ਕਰਨੀ ਇੱਕ ਪੱਧਰ ਤੇ ਕਰੀਂ, ਹਾਂ। ਤੇ ਉਹ ਥੋੜੀ ਹੋਵੇ।
ਨਹੀਂ, ਨਹੀਂ, ਇੱਕ ਪੱਧਰ ਇੱਕ ਪੱਧਰ ਤੇ, ਨਾਲੇ ਹੁਣ ਇਹ ਹੈ ਵੀ ਸੁੱਕ ਜਾਂਦਾ ਦੂਏ ਦਿਨ, ਕੱਖ ਅੱਗ ਲੱਗ
ਐ ਕੱਖ ਕੁੱਖ ਪੱਟ ਹੋ ਜਵੇ ਨਾ।
ਕੱਲ੍ਹ ਨੂੰ ਕਰਦੇ ਆ ਮਾਸੜ, ਕੱਲ੍ਹ ਦੁਪਹਿਰ ਦਾ ਰੱਖ।
ਦੁਪਹਿਰ ਨੂੰ ਨਹੀਂ ਹੁੰਦੀ ਬਾਈ ਇਹ।
ਹਾਂ।
ਹਾਂ, ਇਹ ਤਾਂ ਹੁੰਦੀ ਹੈ ਸਵੇਰ ਟਾਈਮ, ਨਾਲੇ ਹਵਾ ਚੱਲਦੀ ਹੁੰਦੀ ਹੈਗੀ, ਨਾਲੇ ਜਿਹੜਾ ਹੈ ਨਾ ਕੱਖ ਕੰਡਾ ਜਿਹਾ ਥੋੜਾ ਜਿਹਾ ਮਾੜਾ ਜਿਹਾ ਗਿੱਲੇ ਚ ਰੁੱਖ ਹੋਵੇ ਦਬਿਆ ਰਹਿੰਦਾ। ਹੁਣ ਤਾਂ ਉਹੀ ਨਹੀਂ ਕਾਬੂ ਆਉਂਦਾ। ਪਾਪੂਲਰ ਦੇ ਪੱਤੇ ਸਵੇਰ ਟਾਈਮ ਜਿੰਨੇ ਮਰਜ਼ੀ ਆਏ ਆਏ ਤੈਂ ਤੋਂ ਗਿਣ ਲੈ। ਸਮਝ, 100 ਫੜ ਹੋ ਜਾਣਾ ਹੱਥ 'ਚ। ਦਿਨ ਵੀ ਤੂੰ ਦੋ ਨਹੀਂ ਚੱਕ ਸਕਦਾ, ਉਹੀ ਭੁਰੀ ਜਾਂਦੇ ਆ।
ਉਹ ਵੀ ਟੁੱਟ ਜਾਂਦੇ ਆ।
ਵੀ ਉਹ ਹੁਣ ਸਵੇਰ ਟਾਈਮ ਕੰਮ, ਨਾਲੇ ਸਵੇਰ ਟਾਈਮ ਵਿਹਲੇ ਹੁੰਦੇ ਆ, ਇਸ ਟਾਈਮ ਵਿਹਲੇ ਤਾਂ ਹੈਗੇ ਪਰ ਕੰਮ ਨਹੀਂ ਚੱਲਦਾ।
ਨਾਲੇ ਕੱਲ੍ਹ ਦਾ ਦਿਨ ਹੈ, ਪਰਸੋਂ ਤਾਂ ਆਪਾਂ ਬਿਜੀ ਆ ਸਾਰਾ ਦਿਨ ਹੈ।
ਪਰਸੋਂ ਨੂੰ ਤਾਂ ਇਸ ਟਾਈਮ ਤੇ ਕੰਮ ਛਿੜ ਪੈਣਾ।
ਹਾਂ।
ਪਰਸੋਂ ਨੂੰ ਬਾਈ ਸਾਡੇ ਆ ਮਤਲਬ ਘੋੜੇ ਦੀ ਦੌੜਾਂ।
ਹਾਂ।
ਉਰੇ ਤੇ ਆਹ ਗੁਰਦੁਆਰਾ ਦਿਖਦਾ।
ਵੀ ਕੋਈ ਵੀਰ ਬਾਈ ਜਿਹੜਾ ਸਾਡੇ ਵੀਡੀਓ ਦੇਖਦਾ, ਕੋਈ ਦੇਖਣਾ ਚਾਹੁੰਦਾ ਹੋਵੇ, ਪਹੁੰਚ ਸਕਦਾ ਹੋਵੇ, ਪਿਛਲੇ ਵਾਰ ਨਾ ਜਲੰਧਰ ਕੰਨੀ ਦੇ ਬਾਈ ਆਏ ਵੇ ਤੇ ਦੇਖਣ ਵਾਸਤੇ ਘੋੜਿਆਂ ਦੌੜਾਂ ਆਪਣੀਆਂ, ਜਦ ਅਸੀਂ ਵੀਡੀਓ 'ਚ ਪਾਇਆ ਤਾ, ਜਦ ਵੀ ਆਏ ਵੇ ਤਾਂ ਮੈਨੂੰ ਜਗਦੀਪ ਦੇ ਗੰਨੇ 'ਚ ਮੈਂ ਬੈਠਾ, ਜਦ ਮੈਨੂੰ ਉੱਥੇ ਆ ਕੇ ਮਿਲੇ ਤੇ।
ਘੋੜੇ ਦੇ ਚਾਹਵਾਨ ਬਾਈ। ਅੱਛਾ।
ਕਹਿੰਦਾ ਮਾਸਟਰ ਤੁਹਾਡਾ ਵੀਡੀਓ 'ਚ ਪਾਇਆ, ਅਸੀਂ ਦੇਖਣ ਆਏ ਵੇ, ਪਰ ਉਹਨਾਂ ਸਾਨੂੰ ਫੋਨ ਨਹੀਂ ਕਰਿਆ ਵੀ ਅਸੀਂ ਆਏ ਆ। ਉੱਥੇ ਹੀ ਮਿਲੇ ਸਾਨੂੰ ਉਹ।
9 ਫਰਵਰੀ ਨੂੰ ਹੁੰਦੀ ਆ ਬਾਈ ਸਾਡੇ ਇੱਧਰ ਆ ਪਿੰਡ ਆ ਭੌਵਾਲ, 9 ਨੂੰ ਹੁੰਦੀ ਆ ਨਾ?
10 ਨੂੰ।
10 ਨੂੰ ਹੁੰਦੀ ਆ ਇੱਧਰ ਤੇ 19, 20, 21 ਇਹਦੇ ਕੋਈ ਦਿਨ ਹੁੰਦਾ ਵੀ ਸਾਡੇ ਹੁੰਦੀ ਆ ਇੱਥੇ ਆਪਣਾ
21 ਤਰੀਕ ਹੁੰਦੀ ਆ ਬਾਈ, 21 ਤਰੀਕ, ਤਿੰਨ ਦਿਨ ਵਾਲੇ, 21 ਤਰੀਕ ਹੁੰਦੀ ਆ।
ਪੱਕੀ ਹੈ।
ਪੱਕੀ ਉਹ।
ਪੱਕੀ ਉਹ, 21 ਮਾਰਚ।
ਪੱਕੀ। ਇੱਥੇ ਬਾਈ ਘੋੜੇ ਦੌੜਾਂ ਹੁੰਦੀਆਂ ਏ। ਇੱਕ ਵਾਰ ਮੈਂ ਕਹਿੰਦਾ ਉਹ ਵੀ ਕਰਾਇਆ ਤਾ ਇਹਨਾਂ ਨੇ ਜਦ ਬਾਈ ਆਹ ਟ੍ਰੈਂਡ ਜਿਹਾ ਚੱਲਿਆ ਤਾ ਪੂਰਾ, ਤਵੀਆਂ ਦਾ ਕਰਾਇਆ ਤਾ, ਕਾਹਦਾ ਕਰਾਇਆ ਤਾ? ਤਵੀਆਂ ਦਾ ਕਰਾਇਆ ਤਾ।
ਤਵੀਆਂ ਦਾ ਮੁਕਾਬਲਾ।
ਤਵੀਆਂ ਦਾ ਮੁਕਾਬਲਾ ਹੋਇਆ ਉਰੇ?
ਹਾਂ, ਇੱਕ ਵਾਰ ਹੋ ਲਿਆ।
ਕਿਹੜੇ ਖੇਤ ਕਿਹੜੇ ਸੀ ਹੋਏ ਤਾ ਉਰੇ?
ਉਹ ਪਰਲੇ ਪਾਸੇ ਹੋਇਆ ਤਾ ਥੋੜਾ ਜਿਹਾ ਗਾਹਾਂ ਜਾ ਕੇ, ਪਰਲੇ ਪਾਸੇ ਇਹਦਾ ਖੇਤ ਆ।
ਉਹ ਜਗਦੀਪ ਨਾਲ ਖੇਤਾਂ ਕੰਨੀ ਹੋਇਆ ਤਾ।
ਹਾਂ, ਹਾਂ, ਉੱਥੇ ਜਦੋਂ ਹੋਇਆ ਤਾ।
ਉਹ ਅਸੀਂ ਪਹਿਲੀ ਵਾਰ ਦੇਖਿਆ ਤਾ ਯਾਰ।
ਚੱਲ ਹੁਣ ਇਹੀ ਰਹਿ ਗਏ ਘੋੜਿਆਂ ਦੇ, ਜ਼ਿਆਦਾ ਰਹਿ ਗਏ ਹੁਣ ਟਾਂਗੇ ਟੂੰਗੇ ਤਾਂ ਮੈਂ ਕਹਿੰਦਾ ਹਟ ਗਈਆਂ, ਹੁਣ ਨਹੀਂ ਦੇਖਿਆ ਕਿਤੇ ਵੀ।
ਟਾਂਗੇ ਦਾ
ਹੈਗੇ ਆ ਨਾ।
ਕਿਤੇ ਹੀ ਹੋਣੇ ਆ।
ਆ 5-6 ਦਿਨ ਹੋ ਗਏ, ਸਾਲਾਂ ਭਰਤੀਆਂ ਬਹੁਤ ਟਾਂਗੇ ਵੀ ਉੱਥੇ।
ਅੱਛਾ। ਆਏ ਕਿਤੇ ਰਹਿ ਗਏ, ਨਹੀਂ ਬੜੀਆਂ ਝੱਲੀਆਂ ਹੁੰਦੀਆਂ ਟਾਂਗੇ ਟੂੰਗੇ, ਹੁਣ ਦੇਖੇ ਨਹੀਂ ਹੈਗੇ, ਘਟ ਗਏ ਟਾਂਗੇ ਵਾਲਾ ਕੰਮ
ਨਾ ਹੁੰਦੀ ਆ ਬੜੀ ਝੱਲੀ ਤਾਂ ਮੈਂ ਕਹਿੰਦਾ।
ਇਹ ਟੂਰਨਾਮੈਂਟ ਜਿਹਾ ਹੋਇਆ ਕਰਦਾ, 2-3 ਦਿਨ ਚੱਲਦਾ ਕੰਮ ਪੂਰਾ।
ਚੱਲਦਾ ਤਾਂ ਹੈਗਾ। ਪਿਛਲੇ ਸਾਲ ਮੈਂ ਟਾਂਗੀਆਂ ਹੈ ਨਹੀਂ ਤਾਂ ਹੋਰ ਪਿੰਡ ਕਰਾਈਆਂ ਜਾ ਕੇ ਉਹਨਾਂ ਨੇ। ਉਹਨਾਂ ਦੀ ਸੜਕ ਈ ਪੱਕੀ ਹੋ ਗਈ, ਉੱਥੇ ਕੱਚੀ ਸੜਕ ਹੀ ਰਹੀ ਹੈਗੀ ਭਜਾਉਣ ਵਾਸਤੇ।
ਆਹੋ, ਇਹਦੇ ਵਾਸਤੇ ਵੀ ਕੱਚੀ ਚਾਹੀਦੀ ਹੈ।
ਉਹ ਵਾਸਤੇ ਵੀ ਕੱਚੀ ਰੱਖਣੀ ਪੈਂਦੀ।
ਪਹਿਲਾਂ ਤਾਂ ਨਦੀ ਹੈ, ਨਦੀ 'ਚ ਬਹੁਤ ਵਧੀਆ। ਇੱਕ ਸਾਲ ਭੈਣੀ ਵਾਲੇ ਨੇ ਵੀ ਘੋੜੇ ਨਦੀ 'ਚ ਭਜਾਏ ਤੇ।
ਘੋੜੇ ਨਦੀ 'ਚ ਭਜਾਏ ਤੇ ਇਹਨਾਂ ਨੇ। ਉਹ ਗਰਾਊਂਡ ਵਿੱਚ ਤੇ ਉਹ ਫਿਰ ਗੱਲ ਬਣੀ ਨਹੀਂ ਹੈਗੀ। ਹੁਣ ਇਹਨਾਂ ਦੀ ਸੜਕ ਸੋਹਣੀ ਹੈਗੀ ਗਾਹਾਂ ਕੱਚੀ।
ਆ ਬਹੁਤ ਵਧੀਆ ਹੈ, ਘੋੜੇ ਭੱਜਣੇ ਕਰਕੇ ਇੱਕ ਹੋਰ ਆ, ਪਹੀ ਚੌੜੀ ਬਹੁਤ।
ਹਾਂ, ਹਾਂ।
ਕਾਹਦੇ ਵਾਹ ਹੋ ਜਾਂਦੀ ਸਾਲ ਬਾਅਦ।
ਪਹੀ ਵਧੀਆ।
ਬਾਈ ਜਾਨਵਰ ਦਾ ਫੇਰ ਵੀ ਪਤਾ ਨਹੀਂ ਲੱਗਦਾ ਹੈਗਾ। ਦੇਖਿਆ ਭੌਲ ਜਿਹੜੇ ਭੱਜੇ ਦਾ ਘੋੜਾ ਹੋਰ ਪਾਸੇ ਨੂੰ ਭੱਜ ਲਿਆ ਤਾ। ਵੀ ਕਈ ਜਗ੍ਹਾ ਦੇਖਿਆ ਸੀ, ਕੁਛ ਨਹੀਂ ਪਤਾ ਹੈਗਾ।
ਚਲ ਆਪਣੇ ਆਏਂ ਆ ਵੀ ਆਪਣੇ ਦਰਖਤ ਬਹੁਤ ਹੈ, ਹਰੇਕ ਬੰਦਾ ਆਪਣੇ ਦਰਖਤ ਦੀ ਓਟ
ਦਰਖਤਾਂ ਦਾ ਕਿਆ ਲੇਖਾ।
ਬਾਈ ਉਹ ਹੈ, ਬੜੀਆਂ ਝੱਲੀਆਂ ਮੈਂ ਭੱਜਦੇ ਦੇਖਿਆ, ਟਾਂਗੇ ਆਪਣੇ ਅੱਖਾਂ ਨਾਲ ਦੇਖਿਆ। ਆਏ ਪੰਜਾਲੀ ਗੱਭੇ ਜਾ ਕੇ ਵੱਜੀ ਬੂਟੇ ਦੇ, ਗੱਭੇ ਪੰਜਾਲੀ ਵੀ ਟੁੱਟ ਗਈ, ਬੌਲ ਦੇ ਇੱਧਰ ਗਿਰ ਗਿਆ, ਇੱਧਰ ਗਿਰ, ਸੱਟਾਂ ਤਾਂ ਵੱਜੀਆਂ ਹੀ ਐ। ਵੀ ਕਿਹੜੇ ਹਿਸਾਬ ਨਾਲ ਇਹੀ ਚੀਜ਼ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਵੱਜਣੀ ਉਹ।
ਖੁੱਲ੍ਹਾ ਰੋਡ ਚਾਹੀਦਾ ਯਾਰ। ਕਈ ਜਗ੍ਹਾ ਹੁਣ ਇਹੋ ਜਿਹੇ ਗਰਾਊਂਡ ਹੈ, ਕਿੱਥੇ ਮੱਲੋਵਾਲ ਦੇ, ਕਿੱਥੇ ਕਹਿੰਦੇ ਕਿੱਥੇ ਰਾਏਪੁਰ ਦੀ।
ਕਿਲ੍ਹਾ ਰਾਏਪੁਰ।
ਹਾਂ, ਉੱਥੇ ਦੇਖਿਆ, ਉੱਥੇ 10-10 ਟਾਂਗੀਆਂ ਇਕੱਠੀਆਂ ਭੱਜਦੀਆਂ, ਕਿਹੜੇ ਹਿਸਾਬ ਨਾਲ ਭੱਜਦੀਆਂ ਉਹ? ਕਿੰਨਾ ਗਰਾਊਂਡ ਖੁੱਲ੍ਹਾ। ਉੱਥੇ ਨਜ਼ਾਰਾ ਇਹੋ ਜਿਹਾ ਖੁੱਲ੍ਹਾ ਛੱਡ ਕੇ।
ਇਹ ਤਾਂ ਹੈ।
ਹਾਂ, ਇਹਨੇ ਕਿਤੇ ਰੁਕਣਾ ਥੋੜ੍ਹਾ ਯਾਰ।
ਆਲੇ ਦੁਆਲੇ ਅੜਿੱਕਾ ਵੀ ਆ ਤਾਂ ਜਾਨਵਰ ਵੀ ਡਰਦਾ।
ਜਾਨਵਰ ਡਰਦਾ। ਹੁਣ ਜਿਹੜੇ ਦੇਖਣੇ ਵਾਲੇ ਸਿਰ ਪਰੇ ਖੜ੍ਹੇ ਰਹਿੰਦੇ, ਬਥੇਰਾ ਅਗਲਾ ਰੋਕਦੇ ਤੇ ਪਤਾ ਹੀ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਜਾਂ ਫਿਰ ਦੇਖਿਆ ਇੱਕ ਖਾਨੀ ਕਿਹੜੀ ਜਗ੍ਹਾ ਮੈਂ ਦੇਖਿਆ, ਉੱਥੇ ਧਾਨਾਂ ਦੀ, ਜਦ ਧਾਨਾਂ ਦੀ ਵਢਾਈ ਜੀ ਖਤਮ ਹੋਈ ਤੀ, ਜਦ ਕਰਵਾਇਆ ਤਾਂ ਕਿਸੇ ਬੰਦੇ ਨੇ, ਉਹਨਾਂ ਨੇ ਖੇਤ ਦੇ ਵਿੱਚ ਨੂੰ ਉੱਕਣੇ ਸਿੱਧਾ ਹੀ ਵਾਹ ਤੀ ਰੋਟਰ ਬੱਗੇ, ਕਿਸੇ ਦੀ ਵੱਟ ਆ ਗਈ, ਕੁਛ ਵੀ ਆ ਗਿਆ।
ਉਹ ਤਾਂ ਇੱਥੇ ਗਏ ਤੇ ਆਪਾਂ ਗੜਾਂਗਾ ਗਏ, ਗੜਾਂਗਾ ਕਿ ਇੱਥੇ ਬਾਈ ਦਾ ਪਿੰਡ ਦਾ ਲਠੇੜੀ ਤੇ ਮੁੜ ਕੇ, ਲਠੇੜੀ ਤੇ ਮੁੜ ਕੇ ਗਏ ਤੇ ਹੁਣ ਮੇਰੇ ਪਿੰਡ ਦਾ ਭੁੱਲ ਗਿਆ।
ਵਿੱਚੇ ਧਾਨ ਵਾਹ ਤੇ।
ਯਾਰ ਗੱਗੜ।
ਧਾਨ ਵੱਢੇ ਤੇ ਬਾਅਦ।
ਇਹਨੇ ਬਲਵੀਰ ਨਹੀਂ ਕਿ ਰਿਸ਼ਤੇ ਦੇ ਕਿਤੇ ਗੱਗੜ ਵਾਲਾ, ਗੱਗੜ ਵਾਲਾ ਗਏ ਤੇ।
ਹਾਂ, ਉੱਥੇ ਦਾ।
ਉਹ ਉਹਨਾਂ ਡੌਲਾਂ ਵਿੱਚੇ ਵਾਹ
ਯਾਰ ਉਰੇ ਤੇ ਆਪਣੇ ਸਿੱਧੇ ਖੇਤ ਆ, ਉਰੇ ਤੇ ਬਸ ਸਿੱਧੀ ਉਹ ਆਏਂ ਰੋਟਾਵੇਟਰ ਦੀ ਫੜ
ਹਾਂ, ਸਿੱਧੀ ਵਾਹ ਜਿਹੜੀ ਵਿੱਚ ਪਹੀ ਆ ਗਈ, ਪਹੀ ਵਾਹ ਤੇ ਉਹਨਾਂ ਨੇ ਮਿੱਟੀ ਚੱਕਦੀ ਪਈ ਵਿੱਚ ਤੇ ਬਹੁਤ ਚੌੜੀ
ਸਿੱਧਾ ਬਣ ਗਿਆ ਨਾ, ਉਹ ਜਿੱਕਾ ਮਰਜ਼ੀ ਭਜਾਈ ਜਾ ਉੱਥੇ। ਕੋਈ ਦਰਖਤ ਨਹੀਂ, ਕੋਈ ਕੁਛ ਨਹੀਂ ਨੇੜੇ।
ਐਂ ਲੱਗਦਾ ਤਾ ਵੀ ਇਹ ਪਹੀ ਉਹ ਐਡੀ ਚੌੜੀ ਇੱਧਰ ਨੂੰ ਗੱਡੀ ਵੀ ਖੇਤਾਂ ਦੇ ਵਿੱਚੇ ਵਿੱਚ ਸੀ। ਉਹ ਵੀ ਚੀਜ਼ ਵਧੀਆ।
ਵਧੀਆ ਚੀਜ਼ ਹੋ।
ਪਰ ਉੱਥੇ ਦਰਖਤ ਨਹੀਂ ਹੈਗੇ ਖੇਤਾਂ 'ਚ, ਵਿਹਲ ਹੈ।
ਦਰਖਤ ਚਾਹੀਦੇ ਵੀ ਨਹੀਂ ਹੈਗੇ।
ਹਾਂ।
ਕੋਈ ਕਈ ਵਾਰ ਜਾਨਵਰ ਆਊਟ ਹੋ ਕੇ ਭੱਜ ਲੈਂਦਾ, ਫਿਰ ਉਹਨੂੰ ਪਤਾ ਹੀ ਆ।
ਉੱਧਰ ਪਾਪੂਲਰ ਦੀ ਲਵਾਈ ਨਹੀਂ ਹੈਗੀ, ਜੇ ਕਿਤੇ ਆਪਣੇ ਵਾਂਗਣ ਲੱਗਦਾ ਹੁੰਦਾ, ਉੱਥੇ ਇੰਨੇ ਕਿੱਥੇ ਖੇਤ ਵਿਹਲੇ ਮਿਲਣੇ ਤੈਨੂੰ।
ਇਹ ਅੱਜ ਉਰੇ ਤੇ ਮੰਨ ਲਾ ਉਹ ਪੱਪੇ ਦੀ ਮੋਟਰ ਦੇਖਣ, ਉਰੇ ਤੇ ਭਜਾਉਣੇ ਹੁਣ, ਉਰੇ ਤੇ ਸਿੱਧੀ ਐਂ ਫੜ ਵਾਹ ਲਾ।
ਨਾ ਵਿੱਚ ਪਹੀ ਆਉਣੀ ਆ।
ਹਾਂ।
ਖੇਤ ਹੀ ਆ।
ਵਧੀਆ, ਵਧੀਆ, ਫਿਰ ਤਾਂ ਇੱਕ ਬੰਦੋਬਸਤ
5 ਕਿੱਲਿਆਂ ਦੀ ਲਾਮ ਹੁੰਦੀ ਵੱਧ ਤੇ ਵੱਧ ਉਹਨਾਂ ਦੀ ਭਜਾਉਣ ਨੂੰ।
ਆਹੋ, ਇੰਨੀ ਕੁ ਹੁੰਦੀ ਆ।
ਘੋੜਿਆਂ ਦੀ ਦੌੜਾਂ ਦੇ ਉੱਥੇ ਵੀ ਮੇਰੇ ਆ ਲੱਗਦਾ ਜਾਂ ਕਿਸੇ ਨਾ ਪਹੀ ਵੀ ਉਹਨਾਂ ਨੇ ਵਾਹੀ ਵੀ ਦੀ ਵਿੱਚ।
ਹਾਂ, ਹਾਂ।
ਪਹੀ ਵਧੀਆ ਦੀ ਸੋਹਣੀ।
ਹੁਣ ਅਸੀਂ ਉੱਥੇ ਦੇਖਣ ਗਏ ਤੇ ਆਪਾਂ ਟਰੈਕਟਰ ਦੇ ਟੋਏ ਮੁਕਾਬਲੇ ਤੇਰੇ ਉੱਥੇ ਆਪ ਚਮਕੌਰ ਕਿੱਥੇ?
ਹਾਂ।
ਤੇਰੇ ਉਹ ਰਿਸ਼ਤੇਦਾਰੀ, ਹਾਂ, ਡਹਿਰ। ਉੱਥੇ ਉਹਨਾਂ ਨੇ ਟੂਰਨਾਮੈਂਟ ਰੋਕ ਲਿਆ ਮਾਸੜ, ਵੀ ਕਹਿੰਦਾ ਲੋਕ ਪਾਸੇ ਹੋ।
ਠੀਕ ਹੈ ਗੱਲ ਯਾਰ।
ਹੁਣ ਟਰੈਕਟਰ ਦਾ ਕਿਆ ਪਤਾ, ਇੰਨਾ ਛੱਡਿਆ ਪਿਆ ਹੁੰਦਾ ਇਹ।
ਅੱਛਾ, ਹੁਣ ਮੈਂ ਇੱਕ ਉਹ ਤੋਂ ਬਾਅਦ ਹੋਰ ਜਗ੍ਹਾ ਕਿਤੇ ਵੀਡੀਓ ਦੇਖੀ, ਉਹਨਾਂ ਨੇ ਸਾਰੇ ਪਾਸੇ ਜੰਗਲਾ ਲਾ ਤਾ।
ਮਤਲਬ ਅੰਦਰ ਹੀ ਅੰਦਰ ਰੱਖ ਕੇ।
ਹਾਂ, ਜੰਗਲੇ ਦੇ ਬਾਹਰ ਹੀ ਖੜ੍ਹੇ ਤੇ ਲੋਕ, ਅੰਦਰ ਨਹੀਂ ਫਿਰ ਹਰੇਕ ਆਉਂਦਾ।
ਉਹ ਚਾਹੀਦਾ ਤਾਂ ਹੈਗਾ। ਇਹ ਬਾਹਰਲੀ ਸਾਈਡ ਨਾ ਲਾ, ਅੰਦਰਲੀ ਸਾਈਡ ਲਾ ਦੇ।
ਲੋਕਾਂ ਨੂੰ ਵੀ ਉਹਨਾਂ ਦੀ ਮੰਨਣੀ ਚਾਹੀਦੀ ਹੈ ਯਾਰ।
ਮੰਨਣੀ ਚਾਹੀਦੀ ਆ।
ਮੰਨਣੀ ਚਾਹੀਦੀ। ਹੁਣ ਕਬੱਡੀ ਦਾ ਮੈਚ ਹੁੰਦਾ ਸੀ ਇੱਥੇ, ਬੜੀ ਝੱਲੇ ਹੁੰਦਾ ਸੀ। ਉਹ ਲੋਕ ਗਰਾਊਂਡ 'ਚ ਵੜੀ ਜਾਂਦੇ ਤੇ ਹੁਣ ਉਹਨਾਂ ਨੇ ਵੀ ਜੰਗਲਾ ਕਰਿਆ ਵਾ।
ਹਾਂ, ਜੰਗਲਾ।
ਕਬੱਡੀ ਤਾਂ ਹੁਣ ਜ਼ਿਆਦਾਤਰ ਜੰਗਲੇ ਹੀ ਹੋਣ ਲੱਗ ਗਏ।
ਬਾਕੀ ਬਾਈ ਬੈਠੇ ਆ, ਹੁਣ ਹਲੇ ਮੋਟਰ ਪੈ ਗਈ ਆ 5-7 ਦਿਨ, ਫੇਰ ਛੱਡ ਪੈਣਾ, ਕੰਮ ਚੱਲ ਪੈਣਾ ਹੌਲੀ ਹੌਲੀ। ਸਰੋਂ ਦਾ ਮੈਂ ਕਹਿੰਦਾ ਆ ਜਾਣੇ ਹਫ਼ਤੇ ਦਾ ਕੱਟ ਤੱਕ।
ਹਫ਼ਤਾ ਵਾ ਹੱਦ।
ਲੱਗ ਗਿਆ ਬਹੁਤ ਆ। ਜਿਹੜੀ ਪਛਵਾ ਚੱਲਦੀ ਨਾ, ਪਛਵਾ ਹੁਣ ਵੀ ਹਵਾ ਸਾਡੇ ਤੇਜ਼ ਚੱਲਦੀ ਆ, ਕੱਲ੍ਹ ਵੀ ਤੇਜ਼ ਤੀ। ਇਹ ਪਛਵਾ ਨਾਲ ਰੰਗ ਬਦਲ ਦੇਣਾ, ਕਣਕਾਂ ਦਾ ਲੱਗ ਗਿਆ ਰੰਗ ਬਦਲਣ। ਵੀ ਦੇ ਲੈ ਕਣਕਾਂ ਜਿਹੜੀਆਂ ਕੀਤੀਆਂ।
ਯਾਰ ਮੈਨੂੰ ਲੱਗਦਾ ਤੇਰੀ ਉਹ ਪਹਿਲਾਂ ਆ ਜਾਣਾ, ਉਹ ਐਲ ਜਿਹਾ।
ਉਹ ਐਲ ਜੇ ਤੇ ਯਾਰ, ਕੁਛ ਨਾ ਪੁੱਛ।
ਉਹ ਦਵਿੰਦਰ।
ਹਾਂ, ਉਹ ਕਹਿੰਦੇ ਪਾਣੀ ਲਾਤਾ ਉਹਨੂੰ, ਕਿਆ ਕਰਦਾ?
ਪਾਣੀ ਕਾਹਨੂੰ ਲੱਗਿਆ ਉਹਨੂੰ, ਪਾਣੀ ਨਾ ਪਹਿਲਾਂ ਹੀ ਲਗਾਇਆ ਤਾ ਯਾਰ, ਸਪਰੇਅ ਕਰਨੀ ਤੀ।
ਅੱਛਾ।
25 ਦਿਨ ਦੇ ਨੂੰ ਪਾਣੀ ਲਾਤਾ, ਸਪਰੇਅ ਤਾਂ ਕਰੀ ਵੀ ਤੀ ਦੂਈ। ਜਦ ਬਰਸੀਨ ਛੋਟਾ ਜਿਹਾ ਪਾਣੀ ਨਿਕਲ ਗਿਆ, ਉਹਨੂੰ ਖਾਲ ਨਹੀਂ ਪਈ ਹੈਗੀ।
ਅੱਛਾ।
ਜੇ ਹੁਣ ਮੈਂ ਪਾਣੀ ਲਾਉਂਦਾ, ਬਰਸੀਨ ਚੋਂ ਲੰਘਦਾ ਨਹੀਂ, ਬਰਸੀਨ ਬੜਾ ਜ਼ਿਆਦਾ ਹੋਇਆ ਵਾ ਕਿ ਪਿੱਛੇ ਹੀ ਉਛਲੀ ਜਾਣਾ।
ਅੱਛਾ, ਉਹ ਪਾਣੀ ਲਾਇਆ
ਉਹਨੂੰ ਪਾਣੀ ਉਹ ਨਹੀਂ ਲੱਗਿਆ ਹੈਗਾ। ਜਿਹੜੇ ਮੀਂਹ ਪਏ, ਮਾੜੀ ਮੋਟੀ ਭੂਰ ਹੋਈ ਹੈ, ਉਹ ਮਾਰੂ ਹੀ ਤਿਆਰ ਹੈ।
ਚਲੋ ਬੀਜ ਆ ਆਰਗੈਨਿਕ, ਉਹ ਮੰਨ ਲੈ ਕੇ ਲਿਖੇ ਦਾ।
ਆਰਗੈਨਿਕ ਆ ਤਾਂ ਪਾਣੀ ਉਹ ਨਹੀਂ ਲੱਗਿਆ, ਬਾਕੀ ਸਾਰਾ ਕੁਝ ਪਾਇਆ ਹੀ ਆ।
ਹੈਂ?
ਆਰਗੈਨਿਕ
ਰੇਹ ਵੀ ਬਹੁਤ ਘੱਟ ਪਿਆ ਇਹਦੇ 'ਚ।
ਘਰ ਰੱਖ ਲਿਆ ਉਹਨੂੰ।
ਹਾਂ, ਇਹ ਹੁਣ 3000 ਰੁਪਏ ਵਿਕਣੀ ਹੈ।
ਹਾਂ।
ਰੇਟ ਹੁਣ ਮਹਿੰਗਾ, ਇਹਨਾਂ ਸਾਰਿਆਂ ਦੇ ਪਹਿਲਾਂ ਆ ਜਾਣੀ ਹੈ।
ਹਾਂ।
ਹੱਥਾਂ ਨਾਲ ਕੁੱਟ ਲੈਣੀ ਹੈ।
ਠੀਕ ਆ।
ਇਹੀ ਮਹੀਨੇ 'ਚ, ਮਾਰਚ 'ਚ।
ਹਾਂ, ਮਾਰਚ ਵਿੱਚ ਹੀ ਆ ਜਾਣੀ ਇਹਦਾ। ਤੇਰੇ ਸਾਹਮਣੇ ਪੱਕ ਗਈ।
ਨਾ, ਠੀਕ ਆ।
ਉਹ ਖੂੰਜਾ ਦਾ ਪਰਾਂ ਬਿਸਵਾ ਦਾ ਸੁੱਕ ਗਿਆ, ਉਹ ਮੈਂ ਹੁਣੇ ਵੱਢ ਲੈਣਾ ਇੱਕ ਅੱਧੇ ਦਿਨ।
ਸਰੋਂ ਦਾ ਕਿਆ ਰੇਟ ਹੈ ਐਤਕੀ, ਹੁਣ ਹੈਗਾ ਕੋਈ ਜੱਜਮੈਂਟ?
ਪਤਾ ਨਹੀਂ।
ਸਰੋਂ ਦਾ ਤਾਂ ਰੇਟ ਉਹੀ 6000 ਤੱਕ ਹੋਊਗਾ ਬਸ ਇੱਥੇ ਤੱਕ ਹੀ।
5 ਤੇ 6 ਦੇ ਵਿੱਚ ਵਿੱਚ।
ਹਾਂ, ਸਰੋਂ ਦਾ ਰੇਟ ਨਹੀਂ ਨਾ ਵਧਾਉਣਾ।
ਸਰੋਂ ਦਾ ਨਹੀਂ ਵਧਣਾ, ਵਧਣਾ ਉਹਦਾ ਹੁਣ ਕਿਆ ਵਧਣਾ, ਹੁਣ ਨਵੀਂ ਆ ਗਈ।
ਨਵੀਂ ਆ ਗਈ ਵੀ ਚੱਲ ਬੀਜੀ ਵੀ ਆ ਗਈ ਆਪਣੇ ਜੋਗੀ।
ਹਾਂ, ਮੌਸਮ ਖਰਾਬ ਹੈਗਾ, ਚੱਲ ਜੂਗਾ।
ਨਹੀਂ, ਨਹੀਂ, ਮੌਸਮ ਤਾਂ ਹੁਣ ਜਮਾਂ ਹੀ ਸਾਫ਼ ਸੁਥਰਾ। ਹੁਣ ਤਾਂ ਕਣਕਾਂ ਦੇ ਵਾਧੇ ਪੈਣਾ ਇਹਨਾਂ।
ਜਿਹੜਾ ਹੁਣ ਪਾਣੀ ਲਾਉਣਾ, ਉਹ ਲਾਈਏ ਕਿ ਰਹਿਣ ਦੀ ਹੁਣ?
ਪਾਣੀ ਤਾਂ ਯਾਰ ਹੁਣ ਕਣਕ ਮੰਗਦੀ ਆ, ਹੁਣ ਤਾਂ ਜ਼ਰੂਰੀ ਆ ਪਾਣੀ।
ਅਜੇ 22 ਦਿਨ, 20 ਦਿਨ ਤਾਂ ਪੱਕੇ ਹੀ ਆ।
20 ਦਿਨ ਪੱਕੇ ਵੀ ਹੈਗੇ, ਜੇ ਨਹੀਂ ਲਾਇਆ ਤਾਂ ਵੀ ਹੁਣ ਝਾੜ ਦਾ ਕੋਈ ਫਰਕ ਨਹੀਂ ਪੈਣਾ ਹੈਗਾ। ਵੀ ਠੀਕ ਹੈ, ਕਣਕ ਦੀ
ਪਰ ਇੱਥੇ ਹਵਾ 'ਚ ਗਿਰਨੇ ਡਰ ਲੱਗਦਾ ਬਹੁਤ।
ਯਾਰ, ਹੋਰ ਤਾਂ ਪਾਣੀ ਡਰ ਤਾਂ ਕਿਆ ਲੱਗਦਾ ਤੂੰ, ਹਾਂ, ਇਹਦੇ ਬਣ ਜਾਣੇ ਗਿਰਿਆ, ਹਨੇਰੀ ਵਾਂਗ ਚੱਲਦੀ ਹਵਾ ਹੁਣ। ਤੇ ਸਾਹਮਣੇ ਕਿੰਨੀ ਸਪੀਡ ਫੜਦੀ। ਹਾਂ, ਹੁਣ ਸਰੋਂ ਲਾਉਣ ਜਾਣਾ ਤਾਂ ਲਾਈਟ ਹੀ ਨਹੀਂ ਹੈਗੀ।
ਸਰੋਂ ਦਾ ਤਾਂ ਖੜੀ ਆ ਸਰੋਂ ਦਾ। ਉਹ ਸਰੋਂ ਦਾ ਜੇ ਟੇਢੀ ਵੀ ਹੋ ਗਈ, ਕਿੰਨੇ ਕੁ ਦਿਨ ਦੀ ਪਰਾਉਣੀ ਆ?
ਚੱਲ ਪਰਾਉਣੀ ਤਾਂ ਕੁਛ ਨਹੀਂ, ਮੈਨੂੰ ਤਾਂ ਜ਼ਿਆਦਾ ਬੂਟਿਆਂ ਦਾ, ਤਿੰਨ ਕੁ ਲਾਈਨਾਂ ਬੂਟਿਆਂ ਦੇ ਵਿੱਚ, ਉਹ ਉਹਨਾਂ ਨੂੰ ਬਣ ਲੈ ਕੇ ਦੋ ਹੀ ਲੱਗ ਗਿਆ ਤਾਂ ਕਣਕ ਵਾਲੇ ਨੂੰ।
ਅੱਛਾ।
ਵੀ ਬੂਟਿਆਂ ਨੂੰ ਪਾਣੀ ਲੱਗ ਜਾਵੇ, ਇੰਨਾ ਹੀ ਬਥੇਰਾ ਬਸ ਹੋ ਗਿਆ। ਬਾਕੀ ਦੇਖਦੇ ਆ ਕਿਆ ਬਣਦਾ। ਅੱਜ ਲਾਈਟ ਨਹੀਂ ਖਣੀ, ਸ਼ਾਮ ਨੂੰ ਆਉਣੀ ਹੈ, ਜੇ ਸ਼ਾਮ ਨੂੰ ਆ ਗਈ ਫਿਰ
ਰਾਤ ਨੂੰ ਤਾਂ ਪੱਕੀ ਆਉਂਦੀ ਉਹ।
ਚੱਲ ਰਾਤ ਨੂੰ ਜਾਣਾ ਪੈਣਾ ਸਪੈਸ਼ਲ।
ਹਾਂ।
ਕਰਨਾ ਪੈਣਾ ਹੀਲਾ ਕੋਈ ਨਾ ਕੋਈ।
ਕਰਨਾ ਪੈਣਾ। ਇੱਕ ਨਾ ਮਾਸੜ, ਉਹ ਦੇ। ਉਹ ਦੇ ਬਾਈ, ਉਹ ਆ ਮਾਸੜ ਦਾ ਖੇਤ, ਪੱਕ ਗਿਆ ਉਹ। ਤੇ ਬਾਕੀ ਉਹ ਗੁਰਦੁਆਰੇ ਆ, ਕਿੱਥੇ ਆ ਉਰੇ ਤੇ? ਉਹ ਆ, ਆਹ ਗੁਰਦੁਆਰਾ ਬਾਈ।
ਚੌਂਤਾ ਪਿੰਡ ਆ ਬਾਈ, ਭੈਣੀ।
ਚੌਂਤਾ ਭੈਣੀ ਪਿੰਡ ਆ ਇਹ। ਜਿਹੜੀਆਂ ਆਪਣੀਆਂ ਉਹਨੂੰ ਹੁੰਦੀਆਂ ਏ 9 ਤਰੀਕ ਨੂੰ, ਉਹ ਆ, ਉਹ ਵੀ ਦਿਖਦਾ ਏ।
ਉਹ ਬਈ।
ਬਾਹਰ ਇੱਕੋ ਜਿਹੀ ਲੱਗਦੀ ਮੈਨੂੰ।
ਪਰ ਐਂ ਦੇਖ ਲੈ, ਹੁਣ ਬੂਟੇ ਕਰਕੇ ਦਿਖਣ ਲੱਗ ਗਏ। ਆ ਇੱਥੇ ਨੂੰ ਬਾਈ ਖਾਸੇ ਬੂਟੇ ਜਿਹੇ ਪਟਾ ਹੋਏ ਆ ਹੁਣ। ਝੜੀ ਜੋ
ਤੂੰ 10 ਦਿਨ ਹੋਰ, ਫਿਰ ਚਾਰ ਸਾਲ ਕੋ ਬੰਦ ਹੋ ਜਾਂਦੇ ਨੇ। ਮੋਟਰ ਦਿਖਿਆ ਕਰਨੀ ਹੈਗੀ।
ਪੱਤੇ ਆ ਗਏ ਬਸ ਹੁਣ। ਪਰ ਬਿੰਦਰ ਨਾਲ ਉੱਥੇ ਨੂੰ ਜ਼ਿਆਦਾ ਖੁੱਲ ਗਿਆ ਕੰਮ।
ਉੱਥੇ ਨੂੰ ਖੁੱਲ ਗਿਆ, ਉੱਥੇ ਅਗਲੇ ਸਾਲ ਲੱਗ ਜੂ।
4, 4.5 ਕਿੱਲੇ ਪਟਾਓਗੇ ਉੱਥੇ। ਨਹੀਂ, ਉੱਥੇ ਹਨੇਰੇ ਜਿਹੀ ਤਾਂ।
ਦੇਖ ਲੈ, 5 ਸਾਲ, 5 ਸਾਲ ਹੋ ਗਏ ਮੈਂ ਕਹਿੰਦਾ ਨਾ। ਇੱਕ ਸਾਲ ਤਾਂ ਉਡੀਕ ਵਿੱਚ ਲੰਘ ਗਏ ਨੇ, 4 ਸਾਲ ਬਾਅਦ ਹੀ ਘੱਟ ਹੋ ਜਾਣਗੇ। ਵੀ ਸਾਲਾਂ ਦਾ ਨਹੀਂ ਪਤਾ ਲੱਗਦਾ ਕਦ ਆ ਜਾਂਦਾ।
ਇੱਕ ਸਾਲ ਤਾਂ ਐਂ ਦੇਖਦੇ ਲੰਘ ਜਾਂਦਾ ਆਪਣਾ ਪਹਿਲਾਂ ਬਈ ਕਿਹੜੀ ਕਿਹੜੀ ਛੜੀ ਸੁੱਕੀ ਆ।
ਹੁਣ ਸਾਨੂੰ ਸਾਲ ਹੋ ਗਿਆ, ਦੂਆ ਸਾਲ ਲੰਘ ਗਿਆ। ਅਗਲੇ ਸਾਲ ਹੁਣ ਤਾਂ 3 ਸਾਲ ਦੀ ਪੱਟ ਹੋ ਜਾਂਦੇ ਆ।
ਹਾਂ, ਮੈਂ ਕਹਿੰਦਾ ਤਿੰਦੇ ਵਾਲੇ ਜਾਂ ਮਰਜ਼ੀ ਹੁਣ ਪਟਾ ਦੇਵੇ ਜੇ ਦਿੰਦਾ।
ਹਾਂ। ਤਿੰਦੇ ਵਾਲੇ ਹੋ ਚਾਰ ਗਏ ਹੁਣ।
ਚੌਥਾ ਚੱਲਦਾ ਆ।
ਹੁਣ ਲੱਗਿਆ ਚੌਥਾ।
ਤਿੰਨ ਪੂਰੇ ਹੋਏ ਆ ਜੀ, ਚੌਥਾ ਲੱਗਿਆ।
ਪਤਾ ਨਹੀਂ।
ਹੁਣ ਤੂੰ ਪੰਜਵਾਂ ਥੋੜੀ ਲੱਗ ਗਿਆ ਯਾਰ।
ਮੈਨੂੰ ਲੱਗਦਾ।
ਨਹੀਂ, ਚੌਥਾ ਹੀ ਆ। 1.5 ਸਾਲ ਉਹਨੂੰ ਬਾਹਰ ਗਏ ਨੂੰ ਹੋਇਆ, 1.5 ਸਾਲ ਦਾ ਉਹ ਪਹਿਲਾਂ ਤੇ।
ਉਹਨੇ ਗੰਨੇ ਬੀਜਣ ਮੈਂ ਲਾਏ ਤੇ ਮੁੰਡੇ ਚ ਲਾਏ ਤੇ।
ਬੀਜੜ ਚ। ਫਿਰ ਕਰ ਲਾ ਪੂਰਾ। ਸਾਲ ਦਾ ਗੰਨਾ ਹੋ ਗਿਆ।
ਦੂਏ ਸਾਲ ਫੇਰ ਗੰਨਾ।
ਦੂਏ ਸਾਲ ਫੇਰ ਗੰਨਾ।
ਦੂਏ ਸਾਲ ਕਣਕ, ਚੌਥਾ ਲੱਗਣਾ ਏ।
ਚੌਥਾ ਚੱਲਦਾ, ਚੱਲ ਪਿਆ।
ਚੱਲ ਪਿਆ, ਤਿੰਨ ਪੂਰੇ ਹੋ ਗਏ।
ਤਿੰਨ ਪੂਰੇ ਹੋ ਗਏ। 5 ਸਾਲ ਚ ਤਾਂ ਹੋ ਜਾਣਾ ਉਹਦਾ ਕੰਮ ਰਫਾ ਦਫਾ। ਜੇ ਉਹ ਤਾਂ ਜੇ ਹੁਣ ਬਰਸਾਤ ਚ ਪਟਾ ਦੇਵੇ।
5 ਸਾਲ ਦਾ ਤਾਂ ਕਰੇ ਵੀ ਨਾ ਬੂਟੇ ਨੂੰ ਯਾਰ। 5 ਸਾਲ ਦਾ ਬੂਟਾ ਕਰੇ ਵੀ ਨਾ, ਮੈਂ ਤਾਂ ਕਹਿੰਦਾ 3 ਸਾਲ ਬਾਅਦ ਪਟਾ ਦੇ, 3 ਸਾਲ ਦਾ ਹੀ ਬੂਟਾ ਕਾਇਮ ਹੋ ਜਾਂਦਾ, ਰੇਟ ਸੋਹਣਾ ਮਿਲ ਜਾਂਦਾ, ਫਿਰ ਗਾਹਾਂ ਬੂਟੇ ਸਾਲ ਫਿਰ ਨਵਾਂ ਵੀ ਲੱਗ ਜਾਣਾ।
ਆਹੋ, ਜੇ ਹੁਣ ਤੂੰ 3 ਸਾਲ ਦੇ ਨੂੰ ਕਹੂੰਗਾ ਵੀ ਪਟਾਉਣਾ ਪਟਾਉਣਾ, ਫਿਰ ਵੀ 6 ਮਹੀਨੇ ਸਾਲ ਕੱਢ
ਦੇਣਾ। ਹਿਸਾਬ ਨਾਲ ਜੇ ਰੇਟ ਹੈਗਾ ਤਾਂ ਪਟਾ ਦੋ 3 ਸਾਲ ਦਾ, ਜੇ ਘਾਟਾ ਥੋੜਾ ਜਿਹਾ ਤਾਂ ਖੜ ਵੀ ਜਾਓ।
ਆਹੋ, ਰੇਟ ਨਹੀਂ ਐਤਕੀ ਡਾਊਨ ਆਇਆ ਭਾਈ। ਸੌਆਂ 'ਚ ਹਿੱਲਿਆ ਜੇ ਹਿੱਲਿਆ, ਹਜ਼ਾਰਾਂ 'ਚ ਨਹੀਂ ਹਿੱਲਿਆ।
ਹਜ਼ਾਰਾਂ 'ਚ ਹਿੱਲਣਾ, ਇਹ ਹੁਣ ਨਹੀਂ ਹਿੱਲਦਾ ਹੈਗਾ। ਹੁਣ ਤਾਂ ਸੋਨੇ ਵਾਂਗਰ ਵੱਧ ਹੀ ਜਾਣਾ।
ਸੋਨਾ ਦੇਖ ਲੈ, 90,000 ਹੋ ਗਿਆ। ਬਿੰਦਰ 75 ਪਰੇ ਖੜਾ। ਬਿੰਦਰ ਮੈਂ ਅਪਡੇਟ ਕਰਿਆ ਵੀ ਸੋਨਾ ਭਾਈ 90 ਹੋ ਗਿਆ। ਇਹ ਵੀ ਸੱਚਾ, 2-3 ਮਹੀਨੇ ਪਹਿਲਾਂ 75 ਦਾ।
2-3 ਮਹੀਨੇ ਪਹਿਲਾਂ 75 ਦਾ, ਪਰਸੋਂ ਖਬਰ ਆਈ ਸੀ ਸੋਨੇ ਦੇ ਭਾਅ 'ਚ ਭਾਰੀ ਗਿਰਾਵਟ। ਹੈਂ? ਗਿਰਾਵਟ ਕਿੰਨੀ? 600 ਰੁਪਏ ਟੁੱਟਿਆ ਤਾ।
ਅੱਛਾ।
ਪਤਾ ਹੀ ਨਹੀਂ, ਵਧਣੇ ਦੱਸਦੇ ਵੀ ਹਜ਼ਾਰਾਂ 'ਚ ਵਧੇ ਆ।
ਹਾਂ, 88,600 ਤਾਂ ਉਹ, 88 ਕਹਿੰਦੇ ਤੇ ਕਹਿੰਦੇ।
ਨਹੀਂ, ਅੱਗੇ ਮਾਹਣ ਐ ਹੁੰਦਾ ਤਾ ਵੀ ਅੱਜ ਸੁਣ ਲਿਆ ਬਈ 2000 ਰੁਪਏ ਵੱਧ ਗਿਆ ਕਦੇ 2-3 ਸਾਲ, ਹੁਣ ਤਾਂ ਸਾਲਾ ਮਹੀਨੇ 'ਚ 2000 ਵੱਧ ਜਾਂਦਾ।
ਹੁਣ ਨਹੀਂ ਬਈ ਪਤਾ ਲੱਗਦਾ ਹੈਗਾ। ਹੁਣ ਤਾਂ ਪਹਿਲਾਂ ਖਬਰਾਂ ਬਹੁਤ ਆਉਂਦੀਆਂ ਵੀ ਸੋਨਾ ਘਟ ਜਾਣਾ ਬਹੁਤ।
ਜਾਂ ਮਾਹੜ ਤੇਰਾ ਵਿਆਹ ਹੋਇਆ, ਕਿੰਨਾ ਦਾ ਸੋਨਾ? ਕਿਆ ਉਹ ਤਾਂ ਹੈਗਾ ਯਾਦ ਕੁਛ?
4000 ਰੁਪਏ ਨੂੰ ਤੋਲਾ।
ਵਾਹ, ਤੇਰਾ ਭਾਈ?
75 ਕੁ ਸੌ।
ਜਾਂ ਸੌਆਂ 'ਚ ਤਾਂ ਕੰਮ ਆ। ਹਾਂ। ਹੁਣ ਹਜ਼ਾਰਾਂ, ਹੁਣ ਲੱਖ 'ਚ ਹੋ ਗਿਆ ਸਾਲਾ।
ਲੱਖ 'ਚ ਹੋ ਗਿਆ। ਆ ਗਿਆ ਨਾ, ਕਹਿੰਦੇ ਬਸਾਂ 3 ਲੱਖ ਹੋ ਜਾਣਾ।
ਤੇ
ਉਹ ਜ਼ਿਆਦਾ ਆਮਦਨ ਦਾ ਵੀ ਉਹੋ ਜਿਹਾ ਹੀ ਫਰਕ ਦਾ।
ਨਹੀਂ, 90 'ਚ ਤਾਂ, 90 'ਚ ਵਿਆਹ ਤਾ ਤੇਰਾ, ਮਾਹੜ, 90 'ਚ ਤਾਂ?
93।
93।
93 ਤੇ 93 ਨਾ, 25 ਇੱਧਰ ਹੋ ਗਏ। 25 ਤੇ 7, 31 ਸਾਲ ਹੋਏ ਆ। 31 ਸਾਲ 'ਚ ਜੇ ਸਾਲ ਦਾ 1000 ਵੱਧਦਾ, 31,000 ਹੋਣਾ ਚਾਹੀਦਾ ਤਾਂ। ਕਿੱਥੇ ਚਲੇ ਗਿਆ ਕੰਮ? ਡਬਲ ਤੇ ਵੀ ਟ੍ਰਿਪਲ ਹੀ ਵਧਿਆ ਤਾਂ।
ਨਾਲੇ ਜਿਹੜਾ ਸਮਾਂ ਦਾ ਉਹੋ ਜਿਹਾ ਹਿਸਾਬ ਕਰਦਾ ਜਦ ਡੈਡੀ ਨੌਕਰੀ ਕਰਦਾ ਜਾਂ 350 ਰੁਪਇਆ ਤਨਖਾਹ ਸੀ।
ਲੈ।
ਮਹੀਨੇ ਦੀ 350 ਰੁਪਏ ਤਨਖਾਹ। ਉਹ ਜਿਹੇ ਹਿਸਾਬ ਨਾਲ ਰੇਟ ਹੋਣਾ ਫਿਰ 350 ਦੇ ਗੱਲ, ਹੁਣ ਮਹੀਨੇ ਦੀ ਤਨਖਾਹ ਲੈ ਕੇ ਤੂੰ ਸੋਨਾ ਕਿੱਥੇ ਖਰੀਦ ਲੈਂਦਾ? ਸੋਨਾ ਜਦ ਕਿੰਨੇ ਦਾ ਹੋਊਗਾ ਜਦ ਤੇਰਾ ਇਹ 1500 ਨੂੰ ਤੋਲਾ ਦਾ। ਉਹ ਟਾਈਮ ਦੀ ਗੱਲ ਮੈਂ ਕਰਦਾ, ਅਸੀਂ ਪੜ੍ਹਦੇ ਤੇ। ਉਹ ਉਹੀ ਤਾਂ ਇਕੱਠਾ ਹੁੰਦਾ ਹੈਗਾ। ਉਹਦੇ ਵਿੱਚ ਹੀ ਪੈਸੇ ਮਾੜੇ ਮੋਟੇ ਜੋੜ ਕੇ ਨਾ ਟੇਬਲ 'ਤੇ ਪੱਖਾ ਲੱਤਾ ਸੀ, ਫਲਾਣਾ ਲੱਤਾ ਤਾਂ ਦੱਸਦੇ ਹੁੰਦੇ ਸੀ। ਕਿਰਾਇਆ ਵੀ ਦੇਣਾ ਮਕਾਨ ਦਾ, ਫਿਰ ਗੱਡੀਆਂ ਬੱਸਾਂ ਦਾ ਵੀ, ਪਟਿਆਲੇ ਤੇ ਨੌਕਰੀ ਕਰਦੇ। ਹੁਣ 40-45 ਹਜ਼ਾਰ ਪੈਨਸ਼ਨ ਹੈ। ਜਾਂ ਤਨਖਾਹ ਇੰਨੀ ਸੀ, ਹੁਣ ਪੈਨਸ਼ਨ ਇੰਨੀ।
ਪੈਨਸ਼ਨ ਵੀ ਜ਼ਿਆਦਾ ਹੁਣ ਤਾਂ।
ਮੈਂ ਤੁਹਾਨੂੰ ਦੱਸਦਾ, ਹੁਣ 40-45 ਹਜ਼ਾਰ ਪੈਨਸ਼ਨ ਹੈ। ਮੈਂ ਉਹੀ ਤਾਂ ਹਿਸਾਬ ਹੁਣ ਸੋਨੇ ਦਾ ਰੇਟ ਵੀ ਉੱਚੀ ਗਿਆ ਵਾ। ਕਿੱਥੇ 350 ਤਨਖਾਹ ਦੀ ਉਹ ਟਾਈਮ ਮਹੀਨੇ ਪੈਨਸ਼ਨ ਇੰਨੀ ਹੈ।
ਦੋ ਮਹੀਨੇ ਦੇ ਇਕੱਠੇ ਕਰਕੇ ਪੈਸੇ।
ਫਿਰ ਉਹਦੇ ਹਿਸਾਬ ਨਾਲ ਸੋਨੇ ਦਾ ਰੇਟ ਵੱਧ, ਹਰੇਕ ਚੀਜ਼ ਉੱਪਰ ਵੱਧ ਜਾਂਦੀ।
ਹਰੇਕ ਚੀਜ਼ ਦਾ ਵਧਿਆ।
ਕਣਕ ਦਾ ਰੇਟ ਵੀ ਜਾਂ ਘੱਟ ਹੋਣਾ, ਜਾਂ 20 ਰੁਪਏ ਚ ਕਹਿੰਦੇ ਅਸੀਂ 20 ਲੀਟਰ ਦੀ can ਭਰਾ ਲਿਆਉਂਦੇ ਸੀ। 20 ਰੁਪਏ ਚ 20 ਲੀਟਰ ਵਾਲੀ ਤੇਲ ਦੀ can ਭਰਾ ਲਿਆਉਂਦੇ।
20 ਰੁਪਏ, ਰੁਪਈਆ ਲੀਟਰ ਹੋ ਗਿਆ।
ਹੁਣ ਤੇਰਾ 90 ਰੁਪਏ ਲੀਟਰ ਹੋ ਗਿਆ ਤਾਂ।
2000 ਦੀ ਨਹੀਂ ਭਰਦੀ।
ਹਾਂ, 2000 ਦੀ ਭਰਦੀ।
ਹੁਣ 90 ਗੁਣਾ ਵੱਧ ਗਿਆ।
ਫਿਰ ਆਹੀ ਚੀਜ਼ ਹਰੇਕ ਦਾ ਇੱਕਣੇ ਫਰਕ ਪਈ ਜਾਂਦਾ ਜੀ। ਜਦ 50 ਰੁਪਏ ਨੂੰ ਸਾਈਕਲ ਨਿਕਲਿਆ ਆਉਂਦਾ ਨਵਾਂ, ਫਿਰ ਹੌਲੀ ਹੌਲੀ 150 ਨੂੰ ਅਸੀਂ ਦੇਖਿਆ, 150 ਸਾਨੂੰ ਵੀ ਸੋਚੀ
ਹੁਣ ਪੈਂਚਰ ਦੇ 20 ਰੁਪਏ ਲੱਗ ਗਏ।
ਹੁਣ ਤੂੰ ਦੇਖ ਲੈ, ਹੁਣ 4500 ਨੂੰ ਹੋਇਆ ਵਾ, 4700।
45 ਆ।
ਇੱਕਣੇ ਜਿਹੜੇ ਹਿਸਾਬ ਹਰੇਕ ਚੀਜ਼ ਵੱਧਦੀ, ਉਸ ਹਿਸਾਬ ਨਾਲ ਵਧੀ ਜਾਂਦੀ ਹੈ। ਜਦ ਕਿਹੜਾ ਕਣਕਾਂ ਬੀਜਦਾ ਆਪਣੇ ਖਾਣੇ ਨੂੰ ਹੁੰਦੇ, ਖੇਤ ਖਾਣੇ ਵਿੱਚ ਬੀਜਦਾ, ਮਾਲ ਖੇਤ ਜਿੱਥੇ ਸਾਡੀ ਮੋਟਰ ਹੈ, ਉੱਧਰ ਰਹੀ ਹੁੰਦੀ, ਕੱਪੜੇ ਧੋਣ ਨੂੰ ਇਕੱਠੀ ਕਰਕੇ ਲਿਆ ਕਰਦੇ।
ਤਾਂ ਹੀ ਕਹਿੰਦੇ ਵੀ ਸੂਆ ਪਾਰ ਆ।
ਨਾ ਵਾਹੁਣ ਨੂੰ ਜਗ੍ਹਾ ਸੀ, ਕੁਛ ਨਹੀਂ ਤਾਂ ਹੈਗਾ।
ਸੂਏ ਪਾਰ ਆ।
ਉਹ ਥੋੜ੍ਹੀ ਜਗ੍ਹਾ ਹੁੰਦੀ ਸੀ, ਗੱਟਿਆਂ ਦੇ ਇੱਥੇ ਕੋਲ, ਗੱਟਿਆਂ ਪਰ ਜਾਇਆ ਕਰਦਾ ਮਾੜਾ ਮੋਟਾ ਜਿਹਾ। ਹੁਣ ਤੇਰੇ ਸਾਹਮਣੇ ਦੇਖ ਲੈ ਕਿੰਨੀ ਕਿੰਨੀ ਕਣਕ ਨਿਕਲਦੀ, ਕਿਹੜੇ ਉਹਦੇ ਸਾਰਾ ਕੁਝ ਆਪਣੇ ਵਧੀਆ।
ਚੱਲੀ ਜਾਣਾ ਤਾਂ।
ਸੋਨਾ ਜਦ ਵੀ ਉੱਕਣੇ ਵਿਕਦਾ ਤਾਂ ਹੁਣ ਵੀ ਉੱਕਣੇ ਵਿਕਦਾ। ਇਹ ਨਹੀਂ ਹੈਗਾ ਵੀ ਜਦ ਨਹੀਂ ਵੀ ਵਿਕਦਾ, ਹੁਣ ਨਹੀਂ ਵਿਕਦਾ।
ਜੇ ਮੰਨ ਲਾ, ਕਿੰਨਾ ਦੱਸਿਆ ਹੋਇਆ ਤੇ ਮਾਸੜ? 4000? ਜਦੋਂ ਟੌਪ ਪਰ ਤਾਂ 4 ਦਾ, ਅੱਜ ਵੀ ਟੌਪ ਪਰ ਆ।
ਟੌਪ ਪਰ ਆ।
ਅੱਜ
ਮੈਂ ਹੁਣ ਭਾਣਜੀ ਦਾ ਵਿਆਹ ਹੋਇਆ, ਮੈਂ ਜਾਂਦਾ ਰਿਹਾ ਸੁਨਿਆਰ ਦੇ, ਸਾਹ ਨਹੀਂ ਆਉਂਦਾ ਹੈਗਾ ਉੱਥੇ ਦੁਕਾਨ ਵਿੱਚ। ਇੱਕ ਇਹੋ ਵੀ ਅਸੀਂ ਉਹ ਇਕੱਲੇ ਜਾਂਦੇ ਆ, ਅਸੀਂ ਦੇਖ ਇੱਕ ਅੱਧਾ ਹੋਰ ਵੜਿਆ, 10-10, 15-15 ਬੈਠੇ ਆ। ਪੂਰੇ ਨਾਲੇ ਉਹਦੇ ਵਿੱਚ ਗੱਲਾਂ ਹੁੰਦੀਆਂ ਵੀ ਹਾਂ, 10 ਲੱਖ ਦਾ ਲੈ ਲਿਆ, 15 ਲੱਖ ਦਾ ਲੈ ਲਿਆ। ਤੇ ਜੇ ਅਸੀਂ ਕਦੇ ਸੋਚੀ ਜਾਈਏ ਵੀ ਕਿਆ ਗੱਲ ਵੀ ਕਿਆ ਸੋਨੇ ਦੀ, ਇੱਕ ਵਾਰ ਵਿਆਹ ਨੂੰ ਪੈਂਦਾ ਜਿਹੜਾ ਪਾ ਲਿਆ ਮਾੜਾ ਮੋਟਾ, ਮੁੜ ਕੇ ਕਿਸੇ ਦੇ ਹੋਰ ਦੇ ਵਿਆਹ ਨੂੰ ਨਹੀਂ ਪੈਣਾ, ਉਹ ਡੱਬਿਆਂ 'ਚ ਬੰਦ ਹੈ, ਨਕਲੀ ਪਾਉਣੇ ਆ। ਜੇ ਕਿਸੇ ਦੇ ਹਰਾ ਸੂਟ ਆ ਤਾਂ ਹਰੇ ਰੰਗ ਦੇ ਟੌਪਸ ਪਏ ਵੇ ਆ, ਨੀਲਾ ਸੂਟ ਨੀਲੇ ਰੰਗ ਦੇ। ਨਕਲੀ ਆ ਸਾਰੇ।
ਇਹ ਤਾਂ ਤੂੰ ਐ, ਉਹ ਮਾਸੜ ਤੂੰ ਅਜੇ ਤੂੰ ਐ ਸ਼ੁਕਰ ਕਰ ਵੀ ਸੋਨੇ ਦਾ ਰੰਗ ਇੱਕ ਆ।
ਹਾਂ।
ਨਹੀਂ, ਕਿਹੜੇ ਰੰਗ ਦਾ ਬਣਾਉਣਾ ਸੋਨਾ? ਇਹ ਰੰਗ ਦਾ। ਹੋਰ ਰੰਗ ਚ ਦਿਖਾਓ ਸੋਨਾ।
ਕਹਿੰਦੇ ਉਹ ਨਕਲੀ ਜੀ ਲੱਗਦਾ, ਹੋਰ ਉਹ ਹੋਰ ਮਹਿੰਗਾ। ਭਰੀਆਂ ਪਈਆਂ ਦੁਕਾਨਾਂ, ਇੱਕ ਨਹੀਂ ਰੋਪੜ, ਮੈਂ ਕਹਿੰਦਾ 50 ਦੁਕਾਨਾਂ ਇਕੱਠੀਆਂ ਔਰ ਭਰੀਆਂ ਪਈਆਂ।
ਜਿਹੜਾ ਬਿਸਕੁਟ ਆ ਆਪਾਂ।